ਕਿਸਾਨੀ ਨਾਲ ਸੰਬੰਧਿਤ ਹੋਣ ਜਾ ਰਹੀ ਮਹਾਪੰਚਾਇਤ ਦੀਆਂ ਹੋ ਗਈਆਂ ਨੇ ਤਿਆਰੀਆਂ। ਪੀਐਮ ਮੋਦੀ ਨੇ ਕੀਤਾ ਕੁੰਭ ਇਸ਼ਨਾਨ, ਲਗਾਈ ਹੈ ਗੰਗਾ ਵਿੱਚ ਡੁਬਕੀ ਤੇ ਇਸ ਦੇ ਬਾਰੇ ਵਿੱਚ ਕਿਸਾਨ ਆਗੂ ਪੰਧੇਰ ਕੀ ਕੁਝ ਕਹਿ ਗਏ ਨੇ, ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝਾ ਕਰ ਰਹੇ ਹਾਂ। ਦਰਅਸਲ ਆਉਣ ਵਾਲੀ ਤੇਰਾਂ ਫਰਵਰੀ ਨੂੰ ਕਿਸਾਨੀ ਦੇ ਨਾਲ ਸੰਬੰਧਿਤ ਮਹਾਪੰਚਾਇਤ ਹੋਣ ਜਾ ਰਹੀ ਹੈ। ਇਸੇ ਦੌਰਾਨ ਹੀ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਵੀ ਚੱਲ ਰਿਹਾ ਹੈ, ਜਿੱਥੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚੇ ਨੇ। ਉਹਨਾਂ ਨੇ ਕੁੰਭ ਇਸ਼ਨਾਨ ਕੀਤਾ ਹੈ, ਗੰਗਾ ਦੇ ਵਿੱਚ ਡੁਬਕੀ ਲਗਾਈ ਹੈ ਤੇ ਇਸ ਦੇ ਸਬੰਧ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰੀ ਆਖ ਰਹੇ ਨੇ ਕਿ ਜੇਕਰ ਮੋਦੀ ਸਾਹਿਬ ਨੇ ਗੰਗਾ ਦੇ ਵਿੱਚ ਡੁਬਕੀ ਲਗਾਈ ਹੈ ਤੇ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਨਾਲ ਹੀ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਗੰਗਾ ਮਈਆ ਨੇ ਉਹਨਾਂ ਦੇ ਕੰਨ ਦੇ ਵਿੱਚ ਇਹ ਗੱਲ ਜ਼ਰੂਰ ਆਖੀ ਹੋਵੇਗੀ ਕਿ ਜਿਹੜੇ ਕਿਸਾਨ ਇੱਕ ਕੁ ਸਾਲ ਤੋਂ ਜਿਹੜੇ ਧਰਨੇ ਤੇ ਬੈਠੇ ਹੋਏ ਨੇ, ਜਿਨ੍ਹਾਂ ਦੀਆਂ ਕੁਝ ਮੰਗਾਂ ਨੇ, ਉਹਨਾਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਦੱਸ ਦਈਏ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਹੈ ਕਿ ਕੁੰਭ ਵਿੱਚ ਇਸ਼ਨਾਨ ਕਰਕੇ ਮੋਦੀ ਸਾਹਿਬ ਨੂੰ ਸੁੱਖ ਦੀ ਅਨੁਭੂਤੀ ਤਾਂ ਹੋਈ ਹੋਵੇਗੀ, ਪਰੰਤੂ ਉਹਨਾਂ ਨੂੰ ਕਿਸਾਨਾਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜੇ ਸ਼ਰਧਾਲੂ ਇੱਥੇ ਆ ਕੇ ਸ਼ਹੀਦ ਹੋ ਗਏ ਨੇ, ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਕਿ ਘਟਨਾ ਹੋਈ ਸੀ ਜਿੱਥੇ ਕਿ ਬਹੁਤ ਸਾਰੇ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਇਹਨਾਂ ਦੇ ਬਾਰੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਆਖਿਆ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਕਿ ਮਦਦ ਕਰਨੀ ਚਾਹੀਦੀ ਹੈ, ਯਾਨੀ ਕਿ ਉਹਨਾਂ ਨੂੰ ਸਰਕਾਰੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਚਾਹੇ ਉਹ ਪੰਜਾਬੀ ਨੇ ਜਾਂ ਫਿਰ ਕਿਸੇ ਹੋਰ ਸੂਬੇ ਦੇ ਨਾਲ ਸੰਬੰਧਿਤ ਨੇ। ਉਹਨਾਂ ਨੇ ਇੱਥੇ ਇਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਦੇਸ਼ ਦੇ ਵਿੱਚ ਰਹਿ ਕੇ ਹੀ ਕਿਸਾਨੀ ਦੇ ਨਾਲ ਜੁੜਨ। ਇੱਕ ਤਾਂ ਕਿਸਾਨੀ ਬਚੇਗੀ ਤੇ ਨਾਲ ਹੀ ਜਵਾਨੀ ਵੀ ਬਚ ਜਾਵੇਗੀ। ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਇਹਨਾਂ ਜਿਹੜੇ ਨੌਜਵਾਨ ਨੇ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਉਹ ਮਾਨਸਿਕ ਤੇ ਆਰਥਿਕ ਪੱਧਰ ਦੋਨਾਂ ਤੇ ਹੀ ਟੁੱਟੇ ਹੋਏ ਨੇ। ਉਹਨਾਂ ਨੂੰ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ ਤੇ ਨਾਲ ਹੀ ਜਿਹੜੇ ਏਜੰਟ ਉਹਨਾਂ ਨੂੰ ਇਸ ਰਸਤੇ ਤੇ ਤੋਰਦੇ ਨੇ, ਉਹਨਾਂ ਦੇ ਖਿਲਾਫ ਵੀ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਇਸ ਜਿਹੜੇ ਕਿ ਕੇਂਦਰ ਸਰਕਾਰ ਹੈ ਉਹਨਾਂ ਤੇ ਵੀ ਨਿਸ਼ਾਨੇ ਸਾਧੇ ਨੇ ਤੇ ਨਾਲ ਹੀ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਹੀ ਦੇਸ਼ ਦੇ ਵਿੱਚ ਰਹਿ ਕੇ ਕਿਸਾਨੀ ਤੇ ਜਵਾਨੀ ਦੋਨਾਂ ਨੂੰ ਹੀ ਬਚਾਉਣ। ਇੱਕ ਤਾਂ ਉਹਨਾਂ ਦਾ ਇੱਥੇ ਇੱਜ਼ਤ ਮਾਣ ਸਤਿਕਾਰ ਹੋਵੇਗਾ, ਕਿਉਂਕਿ ਆਪਣਾ ਹੀ ਮੁਲਕ ਹੈ। ਦੂਸਰੇ ਦੇਸ਼ਾਂ ਵਿੱਚ ਜਾ ਕੇ ਉਹ ਧੱਕੇ ਖਾਂਦੇ ਨੇ ਏਜੰਟਾਂ ਦੇ ਹੱਥੇ ਚੜ੍ਹ ਕੇ, ਜਿਹੜੇ ਕਿ ਆਪਣੇ ਬਹੁਤ ਵੱਡੀਆਂ ਰਕਮਾਂ ਪੈਸੇ ਬਰਬਾਦ ਕਰਦੇ ਨੇ। ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਇਹ ਆਖਿਆ ਕਿ ਇਹੋ ਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਸੰਬੰਧਿਤ ਜਿਹੜੀ ਵੀ ਤਸਵੀਰਾਂ ਸਾਡੇ ਸਾਹਮਣੇ ਆਈਆਂ ਨੇ, ਵੀਡੀਓ ਜੋ ਸਾਹਮਣੇ ਆਈ ਹੈ, ਸਕਰੀਨ ਤੇ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਇਸ ਦੇ ਬਾਰੇ ਵਿੱਚ ਕੀ ਕੁਝ ਹੋਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
मैं सरवण सिंह पंधेर इस समय शंभू बॉर्डर पर और जो पुल है घग्गर का, जिसके ऊपर खट्टर और मोदी सरकार ने दीवार बना रखी है, वहां पर खड़ा हूं। हमने कल देखा जैसे प्रधानमंत्री जी कुंभ में गंगा मैया की गोद में डुबकी लगाने गए, उन्होंने कहा मेरा सुखद अनुभव है, उन्हें शांति मिली है। बिल्कुल सही, उन्हें जरूर शांति मिलनी चाहिए, उनकी शांति ही देश की शांति है। मुझे लगता है गंगा मैया जी ने उनके कान में कुछ बातें तो कही होगी, यह जरूर कहा होगा मोदी जी से कि आपकी और योगी जी की सरकार जो कुंभ में लोग शहीद हो गए उनकी आत्माओं को मुक्ति के बारे में जरूर सोचे। दूसरा, गंगा मैया ने यह भी कहा होगा कि जो आपने हरियाणा के बॉर्डर के ऊपर दीवारें निकाल रखी है, उससे उत्तर भारत के लोगों को, पंजाब हरियाणा के लोगों को, व्यापारियों को, आम लोगों को जो जितना दुख दे रहे हैं, उसके बारे में भी गंगा मैया ने जरूर कहा होगा भी इस रास्ते को खोलो और देश के किसान मजदूर को देश की राजधानी में जाने दो। और जरूर गंगा मैया ने यह अनुभव जरूर कराया होगा कुंभ के मेले में कि आप देश के किसान मजदूर आम जनता के हित में सोचो, अकेले कारपोरेट के हित में सोचना उचित नहीं है। और इसी के साथ साथ हम कहना चाहते हैं कि गंगा मैया ने यह भी याद करवाया होगा कि आपने वाराणसी में आके जब मेरी आरती की थी तो सुखद लगा होगा गंगा मैया को कि कोई भारत की सरकार उनको साफ स्वस्थ कराने की बात कर रही है। लेकिन अभी तक भारत की जितनी भी धरोहर संस्कृति की हो, हमारी नदियां हो, ये इतनी बड़ी संस्कृति है हमारी। और गंगा मैया आज जरूर कह रही होगी कि फिर भी आपकी सरकार ने गंगा मैया को साफ सुथरा नहीं कराया, जितने पैसे उस प्रोजेक्ट में लगाए थे अभी तक पूरे नहीं हुए। हम फिर एक बार देश के किसान मजदूर नौजवान माओ बहनों को कहेंगे, तेरह को एक साल पूरा हो रहा है, ज्यादा से ज्यादा शंभू पर पहुंचिए। और जिस तरह से हमने देखा ट्रंप सरकार ने भारतीयों को जिस तरह से डिपोर्ट किया जो वहां अनलीगल तौर पर पहुंचे थे, भारत का युवा, पंजाब का युवा क्यों जा रहा? क्योंकि यहाँ पर रोजगार नहीं है। मुझे लगता है गंगा मैया ने यह भी याद करवाया होगा मोदी जी को, रोजगार दीजिए। तो मैं भारत के युवाओं को, पंजाबियों को आह्वान करता हूं, यहां से जाकर मसले का हल नहीं, आइए इस डेमोक्रेटिक कंट्री में कहा जाता अपना आंदोलन करके हम अपनी कंट्री को मजबूत करें और अपनी सरकार से जो दावा करती है कि हम भारतीयों की अ, अगुवाई करते हैं, उनसे रोजगार लें, तभी हमारे मसले हल हो सकते हैं।